ਚੌਧਰੀ ਮਦਨ ਲਾਲ ਬੱਗਾ ਵੱਲੋਂ ਆਪਣੇ ਹਲਕੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਵਿਕਾਸ ਕਾਰਜ ਦਾ ਉਦਘਾਟਨ ਕੀਤਾ ਗਿਆ, ਤਾਂ ਉੱਥੇ ਹੀ ਕੁੰਦਨਪੁਰੀ ਦੇ ਵਿੱਚ ਬਣ ਰਹੀ ਨਵੀਂ ਪੁਲੀ ਦੇ ਕੰਮ ਦਾ ਵੀ ਜਾਇਜ਼ਾ ਲਿਆ ਗਿਆ ਅਤੇ ਕਿਹਾ ਕਿ ਜਲਦ ਹੀ ਇਹ ਪੁਲੀ ਬਣ ਕੇ ਤਿਆਰ ਹੋ ਜਾਵੇਗੀ ਅਤੇ ਉਸ ਤੋਂ ਬਾਅਦ ਬੜੀ ਆਸਾਨੀ ਦੇ ਨਾਲ ਲੋਕ ਇੱਥੋਂ ਲੰਘ ਸਕਣਗੇ।
ਤਕਰੀਬਨ ਅਸੀਂ ਪਚੱਤਰ ਪੈਸੇ ਕੰਮ ਕੰਪਲੀਟ ਹੋ ਚੁੱਕਿਆ, ਪੱਚੀ ਪੈਸੇ ਰਹਿ ਗਿਆ। ਦੋ ਸਪੈਨ ਆਪਣੇ, ਤਿੰਨ ਸਪੈਨ ਕੰਪਲੀਟ ਹੋ ਗਏ। ਇੱਕ ਜਿਹੜਾ ਅਪਰੋਚ ਰੋਡ ਹੈ, ਜਿਹੜਾ ਰੋਡ ਦੇ ਨਾਲ ਬੈਕ ਸਾਈਡ ਦਾ ਬਣਦਾ, ਉਹ ਰਹਿ ਗਿਆ। ਉਹ ਅਸੀਂ ਦੋ ਤਕਰੀਬਨ ਪੰਜ ਸੱਤ ਦਿਨ ਦੇ ਵਿੱਚ ਲੈਂਟਰ ਵੱਜ ਜਾਣਾ। ਤੁਸੀਂ ਨਿਗਾਹ ਮਾਰ ਕੇ ਦੇਖ ਸਕਦੇ ਹੋ, ਸਾਡਾ ਸਰੀਆ ਬੰਨਿਆ ਗਿਆ।
ਜੀ।
ਬਾਕੀ ਆ ਕੱਲ ਦੋ ਦਿਨ ਚ ਅਸੀਂ ਲੈਂਟਰ ਪਾਇਆ ਆ, ਪਿਛਲੇ ਬਰਸਾਤ ਤੋਂ ਪਹਿਲੇ ਬਸ ਪਾਇਆ ਸੀ, ਕਿਉਂਕਿ ਬਰਸਾਤਾਂ ਆਉਣ ਕਰਕੇ ਕੰਮ ਰੋਕ ਦਿੱਤਾ ਸੀਗਾ। ਹੁਣ ਕੰਮ ਸਟਾਰਟ ਕੀਤੇ ਨੂੰ ਸਾਨੂੰ ਦਸ ਬਾਰਾਂ ਦਿਨ ਹੋ ਗਏ। ਦਸ ਬਾਰਾਂ ਦਿਨ ਦੇ ਵਿੱਚ ਆ ਸਪੈਨ ਪੂਰਾ ਕੰਪਲੀਟ ਹੋ ਗਿਆ। ਹੁਣ ਅਗਲਾ ਪੋਰਸ਼ਨ ਜਿਹੜਾ ਦਸ ਬਾਰਾਂ ਦਿਨ ਦੇ ਵਿੱਚ ਕੰਪਲੀਟ ਹੋ ਜਾਊਗਾ। ਉਸ ਤੋਂ ਬਾਅਦ ਅਸੀਂ ਇੱਕ ਡੇਢ ਮਹੀਨਾ ਲੱਗੂਗਾ, ਡੇਢ ਮਹੀਨੇ ਅਸੀਂ ਇਹ ਪੁਲ ਤਿਆਰ ਕਰਕੇ ਲੋਕਾਂ ਦੇ ਸਪੁਰਦ ਕਰ ਦਿਆਂਗੇ, ਕਿਉਂਕਿ ਇਸ ਦੇ ਨਾਲ ਆਵਾਜਾਈ ਨਾਲ ਲੋਕਾਂ ਨੂੰ ਬਹੁਤ ਬੈਨੀਫਿਟ ਮਿਲੂਗਾ ਔਰ ਜੰਗੀ ਪੱਧਰ ਤੇ ਕੰਮ ਚੱਲ ਰਿਹਾ, ਕਿਉਂਕਿ ਲੇਟ ਹੋਣ ਦਾ ਕਾਰਨ ਇਹੀ ਸੀਗਾ, ਬਰਸਾਤਾਂ ਲੰਬੀਆਂ ਹੋ ਗਈਆਂ। ਡੇਢ ਮਹੀਨੇ ਲਗਾਤਾਰ ਬਰਸਾਤਾਂ ਹੀ ਪੈਣ ਕਰਕੇ ਸਾਨੂੰ ਦਿੱਕਤ ਸੀਗੀ। ਇਸ ਕਰਕੇ ਪੁਲ ਦਾ ਕੰਮ ਅਸੀਂ ਬੰਦ ਕਰਾਤਾ, ਸਪੈਨ ਚਲਾਤੇ ਸੀਗੇ, ਜਿਹਦੇ ਨਾਲ ਲੋਕਾਂ ਨੂੰ ਦਿੱਕਤ ਜਿਹੜੀ ਆਉਣੀ ਸੀ ਸਪੈਨ ਕਰਕੇ, ਉਹ ਨਹੀਂ ਆਈ। ਸਾਨੂੰ ਬਹੁਤ ਦਿੱਕਤ ਸੀ ਪਹਿਲਾਂ, ਮਨ ਸੋਚੀ ਕਿ ਕਿਤੇ ਲੋਕਾਂ ਦੇ ਘਰਾਂ 'ਚ ਪਾਣੀ ਨਾ ਜਾਵੇ, ਇਸ ਕਰਕੇ ਇਹਦਾ ਕੰਮ ਰੁਕਾ ਕੇ ਅਸੀਂ ਦਰਿਆ ਦਾ ਪਾਣੀ ਦਾ ਬਹਾਵ ਸੀ ਜਿਹੜਾ, ਦੋਨਾਂ ਤਿੰਨਾਂ ਸਪੈਨਾਂ ਦੇ ਵਿੱਚ ਕਲੀਅਰ ਕਰ ਦਿੱਤਾ ਸੀਗਾ। ਅੱਜ ਅਸੀਂ ਤਕਰੀਬਨ ਸੱਤਰ ਪਝੱਤਰ ਪਰਸੈਂਟ ਦਾ ਕੰਮ ਮੁਕੰਮਲ ਹੋ ਚੁੱਕਿਆ, ਪੱਚੀ ਤੀਹ ਪਰਸੈਂਟ ਕੰਮ ਰਹਿ ਗਿਆ ਜਿਹੜਾ ਅਪਰੋਚ ਰੋਡ ਦਾ ਦੋਨਾਂ ਸਾਈਡਾਂ ਤੇ ਦੁਬਾਰਾ ਬਣਨ ਦਾ, ਉਹ ਮੁਕੰਮਲ ਹੋ ਜਾਊਗਾ। ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਸਾਰਾ ਕੰਪਲੀਟ ਕਰਕੇ ਲੋਕਾਂ ਦੇ ਹਵਾਲੇ ਪੁੱਲ ਕਰ ਦਿਆਂਗੇ।
ਮੰਨ ਲਈਏ ਵੀ ਇੱਕ ਮਹੀਨੇ ਦੇ ਬਾਅਦ ਜਦੋਂ ਤੁਸੀਂ ਆਉਂਗੇ ਦੁਬਾਰਾ ਤਾਂ ਲੋਕ ਜਿਹੜੇ ਇਸ ਪੁਲ ਤੋਂ ਲੰਘਦੇ ਹੋਣਗੇ?
ਬਿਲਕੁਲ ਲੰਘਦੇ ਲੰਘਾਵਾਂਗੇ ਆਪ ਆ ਕੇ ਰਿਬਨ ਕੱਟ ਕੇ ਬਕਾਇਦਾ। ਸਾਡੇ ਮਾਨਯੋਗ ਲੋਕਲ ਬਾਡੀ ਮਿਨਿਸਟਰ ਆਣਗੇ ਜਾਂ ਸੀਐਮ ਸਾਹਿਬ ਦਾ ਟਾਈਮ ਲਵਾਂਗੇ, ਟਾਈਮ ਲੈ ਕੇ, ਜਿਵੇਂ ਆਪਾਂ ਬੁੱਢੇ ਦਰਿਆ ਦਾ ਪੁਲ ਦਾ ਮਹੂਰਤ ਕੀਤਾ ਸੀਗਾ, ਇਸ ਤਰ੍ਹਾਂ ਮੇਰੀਆਂ ਤਿੰਨ ਪੁਲੀਆਂ ਨੇ, ਇੱਕ ਆਹ ਪੁਲੀ, ਇੱਕ ਚਾਂਦ ਸਿਨੇਮੇ ਵਾਲੀ ਪੁਲੀ, ਇੱਕ ਸ਼ਿਵਪੁਰੀ ਵਾਲੀ ਪੁਲੀ।
ਜੀ। ਹੂੰ। ਜੀ। ਹੂੰ। ਅੱਛੀ।
ਤਿੰਨ ਪੁਲੀਆਂ ਦਾ ਅਸੀਂ ਇਕੱਠਾ ਮਹੂਰਤ ਕਰਾਵਾਂਗੇ ਤੇ ਉਹ ਤਿੰਨੋਂ ਹੀ ਤਕਰੀਬਨ ਸਪੀਡ ਨਾਲ ਬਣਨੀਆਂ ਨੇ। ਇਹ ਦੋ ਪੁਲੀਆਂ ਤਾਂ ਤਿਆਰ ਨੇ, ਸ਼ਿਵਪੁਰੀ ਵਾਲੀ ਤੇ ਕੁੰਦਨਪੁਰੀ ਵਾਲੀ।
ਜੀ।
ਜਿਹੜੀ ਮਨਾ ਸਿੰਘ ਦੇ ਨਾਲ ਵਾਲੀ ਪੁਲੀ, ਚਾਂਦ ਸਿਨੇਮੇ ਸਾਹਮਣੇ ਵਾਲੀ, ਉਹਨੂੰ ਹਾਲੇ ਟਾਈਮ ਲੱਗੂਗਾ, ਪਰ ਇਹ ਦੋਨਾਂ ਨੂੰ ਅਸੀਂ ਬਹੁਤ ਜਲਦੀ ਕਰਕੇ ਮਹੂਰਤ ਕਰਾਂਗੇ।
ਜੀ। ਜੀ।